ਸਤਿ ਸ਼੍ਰੀ ਅਕਾਲ ਦੋਸਤੋ, Sandhu Pb ਇਕੱਤੀ ਚੈਨਲ ਤੋਂ ਅੱਜ ਤੁਹਾਨੂੰ ਵਿਖਾ ਰਹੇ ਹਾਂ ਜਾਂਦੇ ਸਾਉਣ ਦਾ ਮੀਂਹ, ਨਿੱਕੀ ਨਿੱਕੀ ਕਣੀ ਦਾ। ਅੱਜ ਦੁਬਾਰਾ ਫੇਰ ਸਰਦੂਲਗੜ੍ਹ ਏਰੀਆ ਪਿੰਡ ਰੋੜਕੀ ਵਿਖੇ ਪੈ ਰਿਹਾ। ਕਿਹੜੇ ਕਿਹੜੇ ਏਰੀਏ ਵਿੱਚ ਬਾਰਿਸ਼ ਅੱਜ ਸ਼ੁਰੂ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਜਾਂਦੇ ਸਾਉਣ ਦਾ ਮੀਂਹ ਹੈ ਮਿੱਤਰੋ, ਇਹ ਬਹੁਤ ਜ਼ਿਆਦਾ ਫਸਲਾਂ ਲਈ ਜ਼ਰੂਰੀ ਸੀ, ਦਰਖਤਾਂ ਲਈ, ਫਸਲਾਂ ਲਈ, ਪੱਠਿਆਂ ਲਈ ਬਹੁਤ ਜ਼ਰੂਰੀ ਸੀ। ਆਹ ਪੇੜ ਪੌਦੇ ਹਰੇ ਭਰੇ ਹੋ ਜਾਣਗੇ ਦੁਬਾਰਾ ਜਿਹੜੇ ਸੁੱਕੇ ਪਏ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਿਸ਼ ਕਿੱਥੇ ਕਿੱਥੇ ਅੱਜ ਸ਼ੁਰੂ ਆ। ਘੱਗਰ ਦਾ ਪਾਣੀ ਵੀ ਮਿੱਤਰੋ ਕਹਿੰਦੇ ਵੱਧ ਚੱਲਿਆ। ਵਾਹਿਗੁਰੂ ਮਿਹਰ ਕਰੇ ਕਿ ਪਾਣੀ ਘਟੇ ਤੇ ਪਿੱਛੇ ਕਿਸੇ ਨੂੰ ਵੀ ਪਾਣੀ ਦੀ ਖਬਰ ਹੋਵੇ ਤਾਂ ਜ਼ਰੂਰ ਸਾਂਝੀ ਕਰਿਓ। ਧੰਨਵਾਦ ਜੀ।